ਦੇਸ਼ ਵਿਦੇਸ਼ ਵਿੱਚ ਵਤਨ ਦੀ ਮਿੱਟੀ ਨਿਊਜ਼ ਚੈਨਲ ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਹਫ਼ਤਾਵਾਰੀ ਅਤੇ ਲੜੀਵਾਰ ਇਤਿਹਾਸ ਲੈ ਕੇ, ਜੋ ਅਕਾਲ ਪੁਰਖ ਜੀ ਦੀ ਮਿਹਰ ਸਦਕਾ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਇਤਿਹਾਸ ਪ੍ਰਕਾਸ਼ ਕੀਤਾ ਜਾ ਰਿਹਾ ਹੈ। ਅਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਕਵੀਸ਼ਰ ਭਾਈ ਲਖਬੀਰ ਸਿੰਘ ਜੀ ਠੱਠਾ। ਇਹਨਾਂ ਕੋਲ ਅਸੀਂ ਅੱਜ ਜਾਣਾਂਗੇ ਅਗਲੇ ਭਾਗ ਦੀ ਅਗਲੀ ਕਿਸ਼ਤ ਦੀ ਜਾਣਕਾਰੀ। ਸਤਿ ਸ਼੍ਰੀ ਅਕਾਲ ਠੱਠਾ ਸਾਹਿਬ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਠੱਠਾ ਸਾਹਿਬ, ਸਾਨੂੰ ਅਗਲੇ ਇਤਿਹਾਸ ਬਾਰੇ ਜਾਣਕਾਰੀ ਦਿਓ ਅੱਗੇ।
ਦੇਸ਼ ਵਿਦੇਸ਼ ਵਿੱਚ Wattan Di Mitti NEWS CHANNEL ਵੇਖ ਰਹੀ ਸਮੂਹ ਸਾਧ ਸੰਗਤ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸੰਧੂ ਸਾਹਿਬ, ਪਿਛਲੇ ਐਪੀਸੋਡ ਦੇ ਵਿੱਚ ਅਸੀਂ ਮੁੱਲਾਂ ਤੇ ਕਾਜੀ ਨੇ ਜਦੋਂ ਗੁਰੂ ਨਾਨਕ ਮਹਾਰਾਜ ਨੂੰ ਆਪਣੇ ਨਾਲ ਨਮਾਜ਼ ਪੜ੍ਹਨ ਵਾਸਤੇ ਆਖਿਆ, ਉੱਥੋਂ ਤੱਕ ਪਹੁੰਚੇ ਸੀ।
ਹਾਂਜੀ।
ਮੁੱਲਾਂ ਤੇ ਨਵਾਬ, ਕਾਜੀ ਤੇ ਨਵਾਬ ਇਹ ਕਹਿੰਦੇ ਜੀ, ਤੁਸੀਂ ਕਹਿੰਦੇ ਹੋ ਕਿ ਨਾ ਕੋਈ ਹਿੰਦੂ ਨਾ ਮੁਸਲਮਾਨ, ਤੇ ਤੁਸੀਂ ਸਾਡੇ ਨਾਲ ਜਾ ਕੇ ਤੇ ਨਮਾਜ਼ ਪੜ੍ਹੋ।
ਹਾਂਜੀ।
ਸਾਡੇ ਕਿਉਂਕਿ ਮੁੱਲਾਂ ਨੇ ਇਹ ਗੱਲ ਸੋਚੀ ਨਾ, ਜਦੋਂ ਉਹਨਾਂ ਗੁਰੂ ਨਾਨਕ ਮਹਾਰਾਜ ਨੇ ਜਵਾਬ ਦਿੱਤਾ ਨਾ ਇਹਨਾਂ ਨੂੰ ਸਹੀ, ਉਹਨਾਂ ਸੋਚਿਆ ਕਿ ਇਹ ਨਿਡਰ ਨੇ।
ਹਾਂਜੀ।
ਇਹਨਾਂ ਨੂੰ ਕਿਸੇ ਦਾ ਡਰ ਨਹੀਂ। ਇਹਨਾਂ ਨੇ ਮੁੱਲਾਂ ਨੇ ਸੱਦਿਆ ਸੀ ਨਾ ਨਵਾਬ ਨੇ।
ਹਾਂਜੀ, ਹਾਂਜੀ।
ਤੇ ਗੁਰੂ ਨਾਨਕ ਮਹਾਰਾਜ ਕਹਿੰਦੇ ਕਿ ਜਿਹੜਾ ਨੌਕਰ ਗਿਆ ਨਾ, ਉਹਨੂੰ ਕਹਿੰਦੇ ਕਿ ਹੁਣ ਅਸੀਂ ਉਹਦੇ ਨੌਕਰ ਨਹੀਂ, ਅਸੀਂ ਹੁਣ ਅਕਾਲ ਪੁਰਖ ਦੇ ਨੌਕਰ ਹਾਂ।
ਅੱਛਾ।
ਤੇ ਜਦੋਂ ਇਸੇ ਤਰ੍ਹਾਂ ਹੀ ਆਣ ਕੇ ਤੇ ਨੌਕਰ ਨੇ ਦੱਸ ਦਿੱਤਾ ਨਵਾਬ ਸਾਹਿਬ ਨੂੰ।
ਹਾਂਜੀ, ਹਾਂਜੀ।
ਇਹ ਜੀ ਨਾਨਕ ਇਹ ਗੱਲ ਕਹਿੰਦਾ, ਅਸੀਂ ਉਹਦੇ ਨੌਕਰ ਨਹੀਂ, ਅਸੀਂ ਅਕਾਲ ਪੁਰਖ ਦੇ ਨੌਕਰ ਹਾਂ। ਤੇ ਫੇਰ ਦੁਬਾਰਾ ਘੱਲਿਆ ਕਿ ਜਾਓ ਇੱਕ ਵਾਰੀ ਫੇਰ ਉਹਨਾਂ ਨੂੰ ਕਹੋ ਕਿ ਉਹ ਦਰਸ਼ਨ ਕਰਨਾ ਚਾਹੁੰਦੇ ਤੁਹਾਡਾ।
ਹਾਂਜੀ।
ਜਿਸ ਵੇਲੇ ਫੇਰ ਨੌਕਰ ਗਿਆ ਤੇ ਜਾ ਕੇ ਬੇਨਤੀ ਕੀਤੀ ਕਿ ਮਹਾਰਾਜ, ਨਵਾਬ ਸਾਹਿਬ ਤੁਹਾਡਾ ਦਰਸ਼ਨ ਕਰਨਾ ਚਾਹੁੰਦੇ, ਤੁਹਾਨੂੰ ਮਿਲਣਾ ਚਾਹੁੰਦੇ ਆ।
ਹਾਂਜੀ।
ਤੇ ਗੁਰੂ ਨਾਨਕ ਮਹਾਰਾਜ ਉੱਠ ਕੇ ਤੇ ਨਾਲ ਤੁਰ ਪਏ। ਜਦੋਂ ਆਏ ਨੇ, ਜਦੋਂ ਪਹਿਲਾਂ ਆਉਂਦੇ ਹੁੰਦੇ ਸੀ, ਉਦੋਂ ਇਹ ਇਹਨਾਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ, ਇਹ ਗੱਲਾਂ ਕਰਦੇ, ਸਤਿਕਾਰ ਕਹਿਣ ਤੋਂ ਭਾਵ ਕਿ ਸਤਿਕਾਰ ਕਰਦੇ ਹੁੰਦੇ ਸੀ।
ਹਾਂਜੀ। ਹਾਂਜੀ।
ਸਤਿਕਾਰ ਕਰਦੇ ਹੁੰਦੇ ਸੀ। ਪਰ ਅੱਜ ਗੁਰੂ ਨਾਨਕ ਮਹਾਰਾਜ ਇਹਨਾਂ ਨੂੰ ਆਣ ਕੇ ਖੜ੍ਹੇ ਹੋ ਕੇ ਖਲੋ ਗਏ ਨੇ, ਇਹਨਾਂ ਨਾਲ ਕੋਈ ਸਤਿਕਾਰ ਦਾ ਸ਼ਬਦ ਨਹੀਂ ਉਹਨਾਂ ਕਿਹਾ।
ਅੱਛਾ।
ਨਵਾਬ ਸਾਹਿਬ ਨੂੰ ਗੁੱਸਾ ਚੜ੍ਹ ਗਿਆ। ਨਵਾਬ ਸਾਹਿਬ ਕਹਿੰਦੇ ਕਿ ਨਾਨਕ, ਜਦੋਂ ਮੈਂ ਅੱਗੇ ਤੁਹਾਨੂੰ ਬੁਲਾਉਂਦਾ ਸਾਂ ਤੇ ਤੁਸੀਂ ਮਤਲਬ ਉਸੇ ਵੇਲੇ ਹੀ ਆ ਜਾਂਦੇ ਸੀ, ਐਰਕਾਂ ਮੈਂ ਤੁਹਾਨੂੰ ਬੁਲਾਇਆ, ਤੁਸੀਂ ਆਏ ਨਹੀਂ। ਗੁਰੂ ਨਾਨਕ ਸਾਹਿਬ ਕਹਿੰਦੇ ਕਿ ਨਵਾਬ ਜੀ, ਅੱਗੇ ਅਸੀਂ ਤੁਹਾਡੇ ਨੌਕਰ ਸਾਂ, ਉਦੋਂ ਤਾਂ ਕਰਕੇ ਅਸੀਂ ਉਸੇ ਵੇਲੇ ਆਉਂਦੇ ਸਾਂ। ਹੁਣ ਅਸੀਂ ਤੁਹਾਡੇ ਨੌਕਰ ਨਹੀਂ, ਹੁਣ ਅਸੀਂ ਉਸ ਅਕਾਲ ਪੁਰਖ ਦੇ ਨੌਕਰ। ਇਹ ਜਦੋਂ ਨਿਡਰਤਾ ਭਰਿਆ ਨਿਰਭੈ ਬਚਨ ਸੁਣਿਆ, ਤੇ ਨਵਾਬ ਨੇ ਸੋਚਿਆ ਕਿ ਇਹਨਾਂ ਦੇ ਮਨ ਵਿੱਚ ਡਰ ਹੀ ਕੋਈ ਨਹੀਂ ਕਿ ਇੱਧਰ ਨਵਾਬ ਹੈ, ਤੇ ਇਹੋ ਜਿਹੇ ਨਿਡਰ ਬੰਦੇ ਨੂੰ ਆਪਣੇ ਧਰਮ ਵਿੱਚ ਲਿਆਉਣਾ ਚਾਹੀਦਾ ਜ਼ਰੂਰ।
ਹਾਂਜੀ।
ਇਹ ਗੱਲ ਸੋਚ ਕੇ ਤੇ ਨਵਾਬ ਨੇ ਕਿਹਾ, ਜੀ ਤੁਸੀਂ ਸਾਡੇ ਨਾਲ ਚੱਲ ਕੇ ਤੇ ਪੜ੍ਹੋ ਨਮਾਜ਼ ਮਸੀਤ ਵਿੱਚ।
ਹਾਂਜੀ।
ਕਾਜ਼ੀ ਵੀ ਤੁਰ ਪਿਆ ਔਰ ਗੁਰੂ ਨਾਨਕ ਮਹਾਰਾਜ ਵੀ ਤੁਰ ਪਏ ਨੇ ਤੇ ਨਵਾਬ ਵੀ ਤੁਰ ਪਏ। ਕਹਿੰਦੇ ਕਿ ਜਦੋਂ ਗਏ ਨਾ, ਮਸੀਤ ਦੇ ਵਿੱਚ, ਤੇ ਉੱਧਰੋਂ ਇਸ ਪਾਸੇ ਭਾਈਆ ਜੈ ਰਾਮ ਜੀ, ਕਿਉਂਕਿ ਸਾਰੇ ਪਿੰਡ ਵਿੱਚ ਗੱਲ ਫੈਲ ਗਈ ਕਿ ਅੱਜ ਨਾਨਕ ਮਸੀਤ ਵਿੱਚ ਮੌਲਵੀ ਨਾਲ ਤੇ ਕਾਜ਼ੀ ਨਾਲ ਇਹ ਗਏ ਨੇ ਨਮਾਜ਼ ਪੜ੍ਹਨ ਵਾਸਤੇ।
ਹਾਂਜੀ।
ਕਹਿੰਦੇ ਕਿ ਭਾਈਆ ਜੈ ਰਾਮ ਜੀ ਬੜੀ ਚਿੰਤਾ ਵਿੱਚ ਡੁੱਬੇ। ਇਹਨਾਂ ਸੋਚਿਆ ਕਿ ਬੜੀ ਬੇਇੱਜ਼ਤੀ ਵਾਲੀ ਗੱਲ ਹੈ ਕਿ ਇੱਕ ਚੰਗੇ ਭਲੇ ਖਾਨਦਾਨ ਦਾ ਬੱਚਾ ਹੋ ਕੇ ਤੇ ਇਹ ਨਮਾਜ਼ ਪੜ੍ਹੇ। ਇਹਨਾਂ ਨੇ ਬੈਠੇ ਹੋਏ ਮੰਜੀ ਉੱਤੇ ਤੇ ਆਪਣਾ ਸਿਰ ਫੜਿਆ ਹੋਇਆ, ਤੇ ਭੈਣ ਨਾਨਕੀ ਇਹ ਆਈ ਹੈ ਤੇ ਕਹਿੰਦੀ, ਸਵਾਮੀ ਜੀ, ਕੀ ਗੱਲ ਹੈ, ਕਿਹੜੀਆਂ ਸੋਚਾਂ ਵਿੱਚ ਡੁੱਬੇ ਹੋ?
ਹਾਂਜੀ।
ਕਹਿੰਦੇ, ਨਾਨਕੀ, ਸੋਚਾਂ ਵਿੱਚ ਕੀ ਡੁੱਬਣਾ, ਬਹੁਤ ਬੇਇੱਜ਼ਤੀ ਵਾਲੀ ਗੱਲ ਹੈ। ਨਾਨਕੀ ਕਹਿੰਦੀ, ਕੀ ਹੋਇਆ? ਕਹਿੰਦੇ ਕਿ ਨਾਨਕ ਜਿਹੜਾ ਅੱਜ ਮਸੀਤ ਦੇ ਵਿੱਚ ਨਮਾਜ਼ ਪੜ੍ਹਨ ਵਾਸਤੇ ਚਲੇ ਗਏ।
ਤੇ ਨਾਨਕੀ ਕਹਿੰਦੀ, ਨਹੀਂ ਸਵਾਮੀ ਜੀ, ਤੁਸੀਂ ਯਕੀਨ ਰੱਖੋ, ਵਿਸ਼ਵਾਸ ਰੱਖੋ, ਮੇਰੇ ਭਰਾ ਨੂੰ ਕੋਈ ਬੰਦਾ ਭਰਮਾਉਣ ਵਾਲਾ ਨਹੀਂ ਜੰਮਿਆ ਦੁਨੀਆ ਕਿ ਇਹਨਾਂ ਨੂੰ ਕੋਈ ਭਰਮਾ ਸਕੇ। ਜੇ ਤੁਹਾਨੂੰ ਯਕੀਨ ਨਹੀਂ ਨਾ ਆਉਂਦਾ ਤੇ ਤੁਸੀਂ ਕੋਈ ਨੌਕਰ ਭੇਜ ਕੇ ਮਸੀਤ ਦੇ ਵਿੱਚ ਵੀ ਕੀ ਹੋ ਰਿਹਾ, ਤੇ ਤੁਸੀਂ ਨੌਕਰ ਭੇਜ ਕੇ ਸਾਰੀ ਖਬਰ ਲੈ ਆਓ।
ਅੱਛਾ।
ਇਹਨਾਂ ਨੇ ਭਾਈਆ ਜੈ ਰਾਮ ਨੇ ਨਿੱਧੇ ਬ੍ਰਾਹਮਣ ਨੂੰ ਭੇਜਿਆ ਕਿ ਨਿੱਧਿਆ, ਜਾ, ਜਾ ਕੇ ਮਸੀਤ ਵਿੱਚ ਚਲੇ ਜਾ, ਜਾ ਕੇ ਵੇਖੀਂ ਉੱਥੇ ਨਾਨਕ ਦੇ ਨਾਲ ਕੀ ਕੁਝ ਹੁੰਦਾ, ਨਾਨਕ ਕੀ ਕਰਦਾ। ਉੱਧਰੋਂ ਜਿਸ ਵੇਲੇ ਇੱਧਰ ਮਸੀਤ ਵਿੱਚ ਪਹੁੰਚੇ ਆ ਨਵਾਬ ਸਾਹਿਬ ਤੇ ਕਾਜੀ, ਤੇ ਇਹਨਾਂ ਨੇ ਜਿਸ ਵੇਲੇ ਆਪਣਾ ਮੁਸਲਮਾਨੀ ਰਵਾਇਤ ਦੇ ਮੁਤਾਬਕ, ਜਿਹਨੂੰ ਆਪਾਂ ਮੁਸਲਮਾਨੀ ਰਵਾਇਤ ਦੇ ਮੁਤਾਬਕ ਵਜ਼ੂ ਕਰਨਾ ਕਹਿੰਦੇ ਹਾਂ।
ਹਾਂਜੀ। ਅੱਛਾ।
ਅਸੀਂ ਹੱਥ ਮੂੰਹ ਧੋਣਾ ਕਹਿੰਦੇ ਹਾਂ।
ਹਾਂਜੀ।
ਉਹ ਕਹਿੰਦੇ ਵਜ਼ੂ ਕਰਨਾ।
ਅੱਛਾ।
ਉਹਨਾਂ ਵਜ਼ੂ ਕੀਤਾ ਤੇ ਨਾਨਕ ਵੀ ਚਲੇ ਗਏ ਇਹਨਾਂ ਨਾਲ। ਉਹ ਆਪਣੇ ਕੰਨਾਂ ਤੇ ਹੱਥ ਰੱਖ ਕੇ, ਕਦੀ ਕੰਨਾਂ ਤੇ ਹੱਥ ਰੱਖ ਕੇ ਨਮਾਜ਼ ਪੜ੍ਹਦੇ ਆ, ਕਦੀ ਗੋਡੇ ਟੇਕਦੇ ਆ, ਕਦੀ ਅੱਖਾਂ ਮੀਟਦੇ ਆ, ਕਦੀ ਕੁਛ ਕਰਦੇ ਆ, ਇਹ ਨਮਾਜ਼ ਪੜ੍ਹਦੇ।
ਹਾਂਜੀ।
ਤੇ ਬਾਬਾ ਨਾਨਕ ਜੀ ਇਹ ਸਿੱਧੇ ਖੜ੍ਹੇ ਖਲੋਤੇ ਰਹੇ। ਜਦੋਂ ਨਮਾਜ਼ ਪੜ੍ਹ ਲਈ ਇਹਨਾਂ ਨੇ, ਤੇ ਇਹ ਨਵਾਬ ਸਾਹਿਬ ਨੇ ਪੁੱਛਿਆ ਕਿ ਨਾਨਕ, ਤੁਸਾਂ ਨਮਾਜ਼ ਨਹੀਂ ਪੜ੍ਹੀ? ਤੇ ਨਾਨਕ ਕਹਿੰਦਾ ਕਿ ਅਸਾਂ ਨਮਾਜ਼ ਪੜ੍ਹੀ ਹੈ, ਤੁਸਾਂ ਨਹੀਂ ਪੜ੍ਹੀ। ਨਹੀਂ ਮਹਾਰਾਜ, ਅਸੀਂ ਤੁਹਾਡੇ ਸਾਹਮਣੇ ਪੜ੍ਹਦੇ ਰਹੇ ਨਮਾਜ਼, ਅੱਖਾਂ ਮੀਟ ਕੇ, ਮੁਸੱਲਾ ਵਿਛਾ ਕੇ, ਫਿਰ ਆਪਾਂ ਇਬਾਦਤ ਕੀਤੀ, ਨਮਾਜ਼ ਪੜ੍ਹੀ ਹੈ। ਤੇ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਕਿ ਨਵਾਬ ਸਾਹਿਬ, ਤੁਸਾਂ ਸਰੀਰ ਕਰਕੇ ਪੜ੍ਹੀ ਹੈ, ਮਨ ਕਰਕੇ ਨਹੀਂ ਪੜ੍ਹੀ। ਅਸੀਂ ਮਨ ਕਰਕੇ ਪੜ੍ਹੀ ਹੈ, ਸਰੀਰ ਕਰਕੇ ਨਹੀਂ ਪੜ੍ਹੀ। ਨਵਾਬ ਕਹਿੰਦਾ ਕਿ ਇਹ ਗੱਲ ਦਾ ਕੀ ਮਤਲਬ ਕਿ ਅਸਾਂ ਸਰੀਰ ਕਰਕੇ ਨਹੀਂ ਪੜ੍ਹੀ, ਇਹ ਸਰੀਰ ਕਰਕੇ ਪੜ੍ਹੀ ਤੇ ਮਨ ਕਰਕੇ ਨਹੀਂ ਪੜ੍ਹੀ, ਤੁਸਾਂ ਸਰੀਰ ਕਰਕੇ ਨਹੀਂ ਪੜ੍ਹੀ ਤੇ ਮਨ ਕਰਕੇ ਪੜ੍ਹੀ, ਇਸ ਗੱਲ ਦਾ ਕੀ ਮਤਲਬ? ਕਹਿੰਦੇ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਕਿ ਮੁੱਲਾ ਸਾਹਿਬ, ਆਪਣਾ ਨਵਾਬ ਸਾਹਿਬ, ਇਹ ਦੱਸੋ ਕਿ ਕਿਹਦੇ ਨਾਲ ਮੈਂ ਨਮਾਜ਼ ਪੜ੍ਹਦਾ? ਮੈਂ ਕਿਹਦੇ ਨਾਲ ਪੜ੍ਹਦਾ? ਅਖੇ ਜੀ ਤੁਸੀਂ ਸਾਡੇ ਨਾਲ ਪੜ੍ਹਦੇ।
ਹਾਂਜੀ।
ਅਸੀਂ ਤੁਹਾਡੇ ਨਾਲ ਆਏ ਸਾਂ, ਕਾਜ਼ੀ ਸਾਹਿਬ ਤੁਹਾਡੇ ਨਾਲ ਸੀ, ਮੈਂ ਤੁਹਾਡੇ ਨਾਲ ਸਾਂ। ਕਹਿੰਦੇ ਕਿ ਨਵਾਬ ਸਾਹਿਬ, ਤੁਸੀਂ ਤੇ ਆਪਣਾ ਕੰਧਾਰ ਦੇ ਵਿੱਚ ਘੋੜੇ ਖਰੀਦਦੇ ਫਿਰਦੇ ਸੋ, ਤੇ ਮੈਂ ਕਿਹਦੇ ਨਾਲ ਪੜ੍ਹਦਾ? ਤੁਹਾਡਾ ਮਨ ਤੇ ایتھے ਨਹੀਂ ਸੀ। ਸਰੀਰ ਕਰਕੇ, ਮੈਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਸਰੀਰ ਕਰਕੇ ਤੁਸਾਂ ਪੜ੍ਹੀ ਹੈ, ਮਨ ਕਰਕੇ ਨਹੀਂ ਪੜ੍ਹੀ। ਤੁਹਾਡਾ ਮਨ ਜਿਹੜਾ ਸੀ ਉਹ ਤੇ ਕੰਧਾਰ ਦੇ ਵਿੱਚ ਜਾ ਕੇ ਤੇ ਘੋੜੇ ਖਰੀਦਦਾ ਫਿਰਦਾ ਸੀ, ਕਿਹੜੀ ਨਸਲ ਦਾ ਚੰਗਾ ਘੋੜਾ, ਕਿਹੜੀ ਮਾੜਾ ਵਾ, ਕਿਹਦਾ ਕਿੰਨਾ ਰੇਟ ਆ, ਤੁਸੀਂ ਆਹ ਗੱਲਾਂ ਕਰਦੇ ਫਿਰਦੇ ਸੀ ਉੱਥੇ। ਹੈਰਾਨ ਹੋ ਗਿਆ ਨਵਾਬ, ਹੈਰਾਨ ਹੋ ਗਿਆ ਕਿ ਵਾਕਿਆ ਹੀ ਗੱਲ ਤੇ ਇਹੀ, ਮੇਰਾ ਮਨ ਤੇ ਇੱਥੇ ਹੀ ਨਹੀਂ ਸੀ।
ਹਾਂਜੀ।
ਫਿਰ ਕਹਿੰਦੇ ਤੁਸੀਂ ਕਾਜ਼ੀ ਸਾਹਿਬ ਨਾਲ ਪੜ੍ਹ ਲੈਂਦੇ। ਚਲੋ ਜੇ ਮੇਰਾ ਮਨ ਨਹੀਂ ਸੀ ਇੱਥੇ, ਤੁਸੀਂ ਕਾਜ਼ੀ ਸਾਹਿਬ ਨਾਲ ਪੜ੍ਹ ਲੈਂਦੇ ਹੋ। ਤੇ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ, ਜੇ ਤੁਹਾਡਾ ਮਨ ਕੰਧਾਰ ਦੇ ਵਿੱਚ ਘੋੜੇ ਖਰੀਦਦਾ ਫਿਰਦਾ ਸੀ ਤੇ ਕਾਜ਼ੀ ਨੂੰ ਤਾਂ ਆਪਣਾ ਫਿਕਰ ਪਿਆ ਸੀ। ਕਹਿੰਦੇ ਮਹਾਰਾਜ, ਉਹਨੂੰ ਕਾਹਦਾ ਫਿਕਰ ਪੈ ਗਿਆ? ਕਹਿੰਦੇ ਉਹਨੂੰ ਫਿਕਰ ਪਿਆ ਸੀ ਕਿ ਉਹਦੀ ਘੋੜੀ ਸੂਣ ਵਾਲੀ ਸੀ। ਔਰ ਘੋੜੀ ਜਿੱਥੇ ਉਹ ਬੰਨ੍ਹਦਾ ਸੀ, ਪਿਛਲੇ ਬੰਨੇ ਕੋਈ ਟੋਆ ਕਹਿੰਦਾ, ਕੋਈ ਖੂਹ ਕਹਿੰਦਾ, ਕੁਛ ਵੀ ਆ। ਅੱਛਾ। ਕਹਿੰਦੇ ਕਿ ਉਹਨੂੰ ਇਹ ਫਿਕਰ ਸੀ ਕਿ ਜੇ ਬੇਖਬਰੀ ਘੋੜੀ ਸੂ ਪਈ ਤੇ ਉਹ ਵਛੇਰੀ ਵਛੇਰਾ ਜਿਹੜਾ ਉਹ ਕਿਤੇ ਵਿੱਚ ਪੈ ਕੇ ਤੇ ਮਰ ਨਾ ਜਾਵੇ। ਜਿਸ ਵੇਲੇ ਕਾਜ਼ੀ ਦਾ ਵੀ ਪਰਦਾ ਫਾਸ਼ ਕਰ ਦਿੱਤਾ, ਕਾਜ਼ੀ ਸਾਹਿਬ ਵੀ ਹੈਰਾਨ ਹੋ ਗਏ ਕਿ ਵਾਕਿਆ ਹੀ ਗੱਲ ਇਹੀ ਹੈ, ਮੇਰਾ ਮਨ ਤੇ ਘਰ ਗਿਆ ਸੀ ਵੀ ਘੋੜੀ ਸੂਣ ਵਾਲੀ ਹੈ ਤੇ ਕਿਤੇ ਵਛੇਰੀ ਵਛੇਰਾ ਜਿਹੜਾ ਉਹ ਟੋਏ 'ਚ ਪੈ ਕੇ ਡਿੱਗ ਕੇ ਕਿਤੇ ਮਰ ਨਾ ਜਾਵੇ।
ਹਾਂਜੀ।
ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਕਿ ਮੁੱਲਾ ਸਾਹਿਬ, ਇਹ ਮਨ ਚੰਚਲ ਹੈ, ਇਹ ਮਨ ਨੂੰ ਵਸ ਕਰਨਾ ਬੜਾ ਔਖਾ। ਇਹ ਮਨ ਚੰਚਲਾ ਚਤੁਰਾਈ ਕਿਨੇ ਨਾ ਪਾਇਆ।
ਬਿਲਕੁਲ ਸਹੀ ਹੈ।
ਮਨ ਵਸ ਆਵੇ ਨਾਨਕਾ, ਜੇ ਪੂਰਨ ਕਿਰਪਾ ਹੋਏ। ਜੇ ਉਹਦੀ ਪੂਰਨ ਕਿਰਪਾ ਹੋਏ ਤੇ ਫੇਰ ਮਨ ਵਸ ਵਿੱਚ ਆਉਂਦਾ।
ਬਿਲਕੁਲ।
ਇਹ ਮਨ ਵਸ 'ਚ ਨਹੀਂ ਆਉਂਦਾ। ਹਾਂ। ਇਹ ਮਨ ਤੇ ਸਾਰੀਆਂ ਦਿਸ਼ਾਵਾਂ ਵਿੱਚ ਘੁੰਮ ਜਾਂਦਾ ਇੱਕ ਸਕਿੰਟ ਦੇ ਵਿੱਚ। ਅਸੀਂ ਕੰਪਿਊਟਰ ਦੀ ਗੱਲ ਕਰਦੇ ਹਾਂ ਨਾ,
ਉਹਦੇ ਨਾਲੋਂ ਵੀ ਤੇਜ਼ ਹੈ।
ਅਸੀਂ ਕਹਿੰਦੇ ਹਾਂ ਕਿ ਕੰਪਿਊਟਰ ਸਾਰੀਆਂ ਗੱਲਾਂ ਫੀਡ ਕੀਤੀਆਂ ਨੇ, ਸੇਵ ਕੀਤੀਆਂ ਨੇ, ਪਰ ਇਹ ਮਨ ਐਸਾ ਜਿਹੜੀਆਂ ਤੁਹਾਡੀਆਂ ਜ਼ਿੰਦਗੀ ਦੀਆਂ ਗੱਲਾਂ ਨੇ ਨਾ, ਛੋਟੇ ਛੋਟੇ ਹੁੰਦਿਆਂ ਦੀਆਂ, ਜਨਮ ਤੋਂ ਲੈ ਕੇ, ਉਹ ਤੁਸੀਂ ਜਰਾ ਕੁ ਆਪਣਾ ਧਿਆਨ ਮਾਰੋ ਤੇ ਉਹ ਗੱਲਾਂ 1 ਮਿੰਟ ਦੇ ਵਿੱਚ ਤੁਹਾਡੇ ਸਾਹਮਣੇ ਆ ਜਾਂਦੀਆਂ।
ਹਾਂਜੀ, ਹਾਂਜੀ। ਬਿਲਕੁਲ ਜੀ।
ਮੁੱਲਾ ਸਾਹਿਬ ਕਹਿੰਦੇ ਕਿ ਮਹਾਰਾਜ, ਸਾਨੂੰ ਫਿਰ ਉਪਦੇਸ਼ ਦੇ ਦਿਓ ਕੋਈ। ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਕਿ ਆਪਣਾ ਨਵਾਬ ਜੀ, ਕਾਜ਼ੀ ਸਾਹਿਬ, ਤੁਸੀਂ ਇੱਕ ਮਨ ਹੋ ਕੇ ਤੇ ਉਸ ਸਤਨਾਮ ਦਾ ਜਾਪ ਕਰਿਆ ਕਰੋ।
ਇਹ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਉਪਦੇਸ਼ ਦਿੱਤਾ ਮੁੱਲਾਂ ਤੇ ਕਾਜੀ ਨੂੰ। ਔਰ ਇਹਨਾਂ ਨੇ ਇਸੇ ਤਰ੍ਹਾਂ ਹੀ ਗੁਰੂ ਨਾਨਕ ਮਹਾਰਾਜ ਦੀ ਸਿੱਖਿਆ ਲੈ ਕੇ ਇਹਨਾਂ ਨੇ ਸਤਨਾਮ ਦਾ ਜਾਪ ਜਿਹੜਾ ਉਹ ਕਰਨਾ ਸ਼ੁਰੂ ਕਰ ਦਿੱਤਾ। ਅੱਛਾ। ਔਰ ਸਤਨਾਮ ਦਾ ਜਾਪ ਕਰਦਿਆਂ ਕਰਦਿਆਂ ਇਹ ਉਹਨਾਂ ਦੀ ਜ਼ਿੰਦਗੀ ਦਾ ਬੇੜਾ ਜਿਹੜਾ ਇਹ ਪਾਰ ਹੋ ਗਿਆ।
ਠੀਕ ਹੈ।
ਇਹ ਸੰਧੂ ਸਾਹਿਬ, ਸਾਡੇ ਵਾਸਤੇ ਵੀ ਇਹੀ ਗੱਲ ਹੈ।
ਬਿਲਕੁਲ ਜੀ।
ਕਿ ਅਸੀਂ ਵੀ ਹੋਰ ਆਪਣੇ ਕੰਮਾਂ ਦੇ ਵਿੱਚ ਬੜੇ ਭੱਜੇ ਫਿਰਦੇ ਹਾਂ। ਹਰ ਬੰਦਾ ਇਹ ਸੋਚਦਾ ਮੈਨੂੰ ਮਾਇਆ ਆ ਜਾਏ, ਮੇਰੀ ਵਡਿਆਈ ਹੋ ਜਾਵੇ, ਮੈਨੂੰ ਔਲਾਦਾਂ ਮਿਲ ਜਾਣ, ਧੀਆਂ ਪੁੱਤਰ ਦੋਹਤੇ ਇਹ ਮਿਲ ਜਾਣ ਸਾਰੇ।
ਬਿਲਕੁਲ ਜੀ। ਬਿਲਕੁਲ।
ਪਰ ਇਹਨਾਂ ਨੇ ਕਿਸੇ ਨੇ ਸਾਥ ਨਹੀਂ ਦੇਣਾ। ਅਸੀਂ ਵੀ ਜੇ ਆਪਣਾ ਜ਼ਿੰਦਗੀ ਦਾ ਬੇੜਾ ਜਿਹੜਾ ਇਹ ਪਾਰ ਕਰਨਾ, ਅਸੀਂ ਉਹ ਸੱਚਾ ਉਪਦੇਸ਼ ਜਿਹੜਾ ਸਤਨਾਮ ਦਾ, ਗੁਰੂ ਕੀ ਬਾਣੀ ਦਾ ਜਾਪ ਕਰਕੇ ਉਹਦੇ ਲੜ ਲੱਗ ਕੇ ਆਪਣਾ ਜੀਵਨ ਜਿਹੜਾ ਉਹਨੂੰ ਸਫਲਾ ਕਰੀਏ।
ਠੀਕ ਹੈ ਜੀ ਠੱਠਾ ਸਾਹਿਬ, ਬਹੁਤ ਬਹੁਤ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,